ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡਾ ਸਾਡੇ ਚੈਨਲ ਦੇ ਉੱਤੇ। ਦੋਸਤੋ, ਅੱਜ ਦਾ ਜਿਹੜਾ ਮੁੱਦਾ ਗਾ ਉਹ ਬਹੁਤ ਗੰਭੀਰ ਆ, ਬਹੁਤ ਸੋਚਣ ਪਰਖਣ ਵਾਲਾ ਮੁੱਦਾ ਗਾ ਇਹ। ਪਰ ਇਹਦੇ ਉੱਪਰ ਅਸੀਂ ਜ਼ਿਆਦਾਤਰ ਵਿਚਾਰ ਨਹੀਂ ਕਰਦੇ, ਕਿਉਂਕਿ ਇਹ ਗੰਭੀਰ ਹੋਣ ਦੇ ਨਾਤੇ ਨਾ ਜ਼ਰੂਰੀ ਨਹੀਂ ਸਮਝਿਆ ਜਾਂਦਾ। ਅਸੀਂ ਗੱਲ ਕਰ ਰਹੇ ਹਾਂ ਸਤਲੁਜ ਦਰਿਆ ਦੀ। ਸਤਲੁਜ ਦਰਿਆ ਪੰਜਾਬ ਦੇ ਵਿੱਚ ਵਗਣ ਵਾਲਾ, ਮੌਜੂਦਾ ਪੰਜਾਬ ਦੇ ਵਿੱਚ ਵਗਣ ਵਾਲਾ ਸਭ ਤੋਂ ਵੱਡਾ ਦਰਿਆ, ਜਿਹੜਾ ਮਾਲਵੇ ਦੀ ਧਰਤੀ ਨੂੰ ਪਾਣੀ ਦਿੰਦਾ, ਜਿਹਦੇ ਵਿੱਚੋਂ ਨਿਕਲ ਕੇ ਨਹਿਰਾਂ ਰਾਜਸਥਾਨ ਤੱਕ ਜਾਂਦੀਆਂ ਨੇ। ਉਹ ਸਤਲੁਜ ਦਰਿਆ ਦੇ ਵਿੱਚ ਲੁਧਿਆਣੇ ਦਾ ਗੰਦਾ ਪਾਣੀ ਹੈ ਜਿਹੜਾ ਬੁੱਢੇ ਨਾਲੇ ਦਾ, ਉਹ ਪਾਣੀ ਸੁੱਟਿਆ ਜਾਂਦਾ। ਮੇਰੀ ਬੇਨਤੀ ਆ, ਇਹ ਵੀਡੀਓ ਨੂੰ ਸਿਰਫ ਉਹੀ ਬੰਦਾ ਦੇਖਿਓ ਜਿਹੜਾ ਪੰਜਾਬ ਨੂੰ ਪਿਆਰ ਕਰਦਾ। ਅਸਲ 'ਚ ਉਹ ਕਿੰਨਾ ਇੰਪੈਕਟ ਪਾਉਂਦਾ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਤੁਹਾਨੂੰ ਸੈਟੇਲਾਈਟ ਵਿਊ ਦੇ ਰਹੇ
ਹਾਂ ਮੈਪ ਦੇ ਉੱਪਰ, ਕਿਉਂਕਿ ਜਿਹੜੀ ਚੀਜ਼ ਆ ਫੋਟੋਆਂ ਵੀਡੀਓ ਐਡ ਕਰਕੇ, ਕਲਿੱਪਾਂ ਐਡ ਕਰਕੇ ਨਹੀਂ ਉਹ ਚੀਜ਼ ਰੀਅਲ ਰੂਪ ਦੇ ਵਿੱਚ ਆਉਂਦੀ ਜਿਹੜੀ ਅਸੀਂ ਹੁਣ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਆ ਸੀ ਸਤਲੁਜ ਦਰਿਆ, ਬੁੱਢਾ ਨਾਲਾ ਐਡ ਹੋਣ ਤੋਂ ਪਹਿਲਾਂ ਆ ਪਾਣੀ ਆ। ਹਾਂ, ਮਿੱਟੀ ਘੁਲ ਜਾਂਦੀ ਆ ਪਾਣੀ ਦੇ ਵਿੱਚ ਜਦੋਂ ਪਾਣੀ ਆਉਂਦਾ, ਕਿਉਂਕਿ ਜਿਹੜੀਆਂ ਪੱਕੀਆਂ ਨਹਿਰਾਂ ਨੇ ਉਹਨਾਂ ਦਾ ਪਾਣੀ ਨੀਲਾ ਹੁੰਦਾ। ਜਿਹੜੀ ਪਟਿਆਲੇ ਨੂੰ ਆਪਾਂ ਜਾਂਦੇ ਹਾਂ, ਜਦੋਂ ਪਟਿਆਲੇ ਦੇ ਲਵੇ ਨਹਿਰ ਆਉਂਦੀ ਆ, ਉਹ ਪਹਾੜਾਂ ਤੋਂ ਡਾਇਰੈਕਟ ਆਉਂਦੀ ਆ, ਅਤੇ ਜਦੋਂ ਥੋੜ੍ਹਾ ਜਿਹਾ ਪਿੱਛੇ ਆ ਜਾਂਦੇ ਆਪਾਂ, ਉਹ ਦੂਜੀ ਨਹਿਰ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਮਿੱਟੀ ਘੁਲੀ ਹੁੰਦੀ ਆ ਉਹ, ਕਿਉਂਕਿ ਅੱਗੇ ਕੱਚੇ 'ਚ ਸਤਲੁਜ ਦੇ ਵਿੱਚੋਂ ਉਹ ਰੂਪਨਗਰ ਲਵੋਂ ਨਿਕਲਦੀ ਹੈਗੀ। ਹੁਣ ਆ ਰਿਹਾ ਬੁੱਢਾ ਦਰਿਆ, ਬੁੱਢਾ ਨਾਲਾ, ਜਿਹੜੇ ਦਾ ਰੌਲਾ ਪੈ ਰਿਹਾ ਪੰਜਾਬ ਦੇ ਵਿੱਚ। ਇਹਦਾ ਪਾਣੀ ਦੇਖ ਲਓ ਤੁਸੀਂ, ਇਹ ਕਾਲਾ ਪਾਣੀ ਹੈ, ਬਿਲਕੁਲ ਕਾਲਾ ਪਾਣੀ। ਇਹ ਪਾਣੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇਹ ਜ਼ਹਿਰ ਆ, ਕਿਉਂਕਿ ਇਹ ਪਾਣੀ ਕਰਕੇ ਰਾਜਸਥਾਨ ਦੇ ਵਿੱਚ, ਕਿਉਂਕਿ ਇੰਦਰਾ ਗਾਂਧੀ ਕਨਾਲ ਜਾਂਦੀ ਹੈ ਨਾ ਜਿਹੜੀ, ਉਹਦੇ ਥਰੂ ਪਾਣੀ ਮਿਲਦਾ ਰਾਜਸਥਾਨ ਨੂੰ, ਅਤੇ ਉੱਥੇ ਜਾ ਕੇ ਪਾਣੀ ਬੱਚਿਆਂ ਨੂੰ ਕੈਂਸਰ ਦਿੰਦਾ, ਅਤੇ ਪੰਜਾਬ ਦੇ ਵੀ ਕੁਛ ਕੁ ਡਿਸਟ੍ਰਿਕਟ ਨੂੰ, ਹੈ ਨਾ, ਕੁਝ ਕੁ ਜ਼ਿਲ੍ਹੇ ਪੰਜਾਬ ਦੇ ਜਿਹੜੇ, ਜਿਵੇਂ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਇਹਨਾਂ 'ਚ ਜਾਂਦਾ ਪਾਣੀ। ਤੁਹਾਨੂੰ ਮੈਪ ਦੇ ਉੱਪਰ ਦਿਖਾ ਦਾਂਗੇ ਵੀ ਕਿੱਥੇ ਕਿੱਥੇ। ਆਹ ਦੇਖੋ, ਆਹ ਮਿਲ ਗਿਆ ਜਾ ਕੇ ਸਤਲੁਜ ਦੇ ਵਿੱਚ ਬੁੱਢਾ ਦਰਿਆ। ਪਾਣੀ ਦੇਖ ਲਓ ਤੁਸੀਂ, ਪਹਿਲਾਂ ਵਾਲਾ ਪਾਣੀ ਸੀ ਜਿਹੜਾ, ਉਹ ਵੀ ਸਕਰੀਨ 'ਤੇ ਇੱਕ ਸਾਈਡ ਤੁਸੀਂ ਦੇਖ ਰਹੇ ਹੋ ਅਤੇ ਦੂਜੀ ਸਾਈਡ ਚੱਲ ਰਿਹਾ ਹੈਗਾ ਆਹ ਵਾਲਾ। ਦੇਖ ਲਓ ਸਤਲੁਜ ਦਾ ਹਾਲ ਕੀ ਕੀਤਾ। ਇਸੇ ਦਾ ਹੀ ਰੌਲਾ ਸਾਰਾ। ਕੱਲ੍ਹ ਨੂੰ ਜਿਹੜਾ ਇਕੱਠ ਹੋ ਰਿਹਾ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਉਹ ਇਸੇ ਨੂੰ ਲੈ ਕੇ। ਅਸਲ ਵਿੱਚ ਆਪਣੀ ਲੜਾਈ ਨਹੀਂ ਹੈਗੀ ਇਹ। ਹੁਣ ਜੇ ਮੈਂ ਤੁਹਾਨੂੰ ਮੈਪ ਦੇ ਉੱਪਰ ਦਿਖਾਵਾਂ ਤਾਂ ਮੇਰਾ ਪਿੰਡ ਇੱਥੇ ਜਿਹਾ, ਆਹ ਏਰੀਏ ਦੇ ਵਿੱਚ ਮੇਰਾ ਪਿੰਡ ਆਉਂਦਾ, ਅਤੇ ਇੱਥੇ ਜਾ ਕੇ ਐਡ ਹੁੰਦਾ ਪਾਣੀ, ਅਤੇ ਇੱਥੋਂ ਜਾ ਕੇ ਪਹਿਲੀ ਨਹਿਰ ਨਿਕਲਦੀ ਆ ਲੁਧਿਆਣੇ ਦੇ ਵਿੱਚੋਂ। ਜਦੋਂ ਪਾਣੀ ਸਤਲੁਜ ਦੇ ਵਿੱਚ ਚੱਲ ਜਾਂਦਾ ਨਾ, ਤਾਂ ਹਰੀਕੇ ਪੱਤਣ ਤੋਂ ਨਿਕਲਦੀਆਂ ਨੇ ਨਹਿਰਾਂ।
ਆਹ ਨਹਿਰਾਂ ਨੇ ਜਿਹੜੀਆਂ, ਆਹ ਵਾਲੀ ਤਾਂ ਰਾਜਸਥਾਨ ਨੂੰ ਜਾਂਦੀ ਹੈ, ਇਹਦਾ ਤੁਪਕਾ ਵੀ ਪਾਣੀ ਦਾ ਆਪਾਂ ਲੈ ਨਹੀਂ ਸਕਦੇ। ਆਹ ਵਾਲੀ ਪੰਜਾਬ ਦੇ ਆਹ ਏਰੀਏ ਨੂੰ, ਇੰਨੇ ਏਰੀਏ ਨੂੰ ਇਰੀਗੇਸ਼ਨ ਵਾਸਤੇ ਪਾਣੀ ਦਿੰਦੀ ਆ। ਸਾਡੇ ਹੁਣ ਪਿੱਛੇ ਜਿਹੇ ਰੌਲਾ ਪੈ ਰਿਹਾ ਸੀਗਾ ਨਾ, ਜਦੋਂ ਇਲੈਕਸ਼ਨਾਂ ਸੀਗੀਆਂ ਗਿੱਦੜਬਾਹੇ, ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਨਾ ਜੀ ਆਪਾਂ ਐਂ ਕਰਾਂਗੇ, ਇੱਕ ਨਹਿਰ ਇੱਧਰ ਨਾਲ ਨਾਲ ਲੈ ਆਵਾਂਗੇ, ਵੀ ਇੱਥੋਂ ਨਾਲ ਨਾਲ ਇੱਕ ਨਹਿਰ ਲੈ ਆਵਾਂਗੇ ਵੀ ਜਿਹੜਾ ਆਹ ਏਰੀਆ ਇਹਨੂੰ ਪਾਣੀ ਦੇਣ ਵਾਸਤੇ। ਹੁਣ ਇਹ ਨਹਿਰ ਦੇ ਵਿੱਚ ਜਿਹੜਾ ਪਾਣੀ ਆਊਗਾ ਉਹ ਪਾਣੀ ਦੇਖ ਲਓ ਕਿਹੜਾ ਆਊਗਾ। ਸਾਨੂੰ ਨਹਿਰਾਂ ਦੀ ਲੋੜ ਤਾਂ ਹੈਗੀ ਆ, ਪੰਜਾਬ ਨੂੰ ਪਾਣੀ ਦੀ ਲੋੜ ਤਾਂ ਹੈਗੀ ਆ, ਪਰ ਤੁਸੀਂ ਦੇਖੋ ਵੀ ਆਹ ਪਾਣੀ ਮਿਲੂਗਾ ਸਾਨੂੰ ਉਹ ਨਹਿਰਾਂ ਵਿੱਚ ਦੀ। ਉੱਪਰ ਬਿਆਸ ਦਰਿਆ, ਬਿਆਸ ਦਾ ਅਤੇ ਸਤਲੁਜ ਦਾ ਪਾਣੀ ਆ ਜਿਹੜਾ ਉਹ ਆਪਸ 'ਚ ਮਿਲਣ ਲਈ ਵੀ ਤਿਆਰ ਨਹੀਂ। ਦੇਖ ਲਓ, ਆਹ ਬਿਆਸ ਦਾ ਅਤੇ ਆਹ ਸਤਲੁਜ ਦਾ ਪਾਣੀ ਆ, ਆਪ ਫਰਕ ਦੇਖ ਲਓ। ਇਹ ਸਿਰਫ ਕਾਰਨ ਕੀ ਆ, ਪਹਿਲਾਂ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਦੇ ਫੁਟੇਜ ਦਿਖਾਈ ਤੀ ਸਕਰੀਨ ਦੇ ਉੱਪਰ, ਉਹ ਇਹ ਵਾਲਾ ਪਾਣੀ ਸੀਗਾ। ਦੇਖ ਲਓ, ਐਵੇਂ ਦਾ ਪਾਣੀ ਸੀਗਾ ਸਤਲੁਜ ਦਾ ਵੀ, ਪਰ ਬੁੱਢਾ ਨਾਲਾ ਮਿਲਣ ਤੋਂ ਬਾਅਦ ਆਹ ਹਾਲ ਹੋ ਗਿਆ। ਹੁਣ ਪਤਾ ਨਹੀਂ ਅਸੀਂ ਦੇਖਣਾ ਨਹੀਂ ਚਾਹੁੰਦੇ, ਪਤਾ ਨਹੀਂ ਸਾਨੂੰ ਇਹ ਪਾਣੀਆਂ ਦਾ ਮੁੱਦਾ ਨਹੀਂ ਲੱਗਦਾ ਵੀ ਇਹ ਤਾਂ ਹੁੰਦਾ ਹੀ ਹੁੰਦਾ, ਪਾਣੀ ਤਾਂ ਜਾ ਕੇ ਪੈਂਦੇ ਹੁੰਦਾ ਦਰਿਆ। ਸਾਡੀ ਮੈਂਟੈਲਿਟੀ ਹੈ ਜਿਹੜੀ ਉਹ ਇਸ ਹੱਦ ਤੱਕ ਗਿਰ ਗਈ। ਲੁਧਿਆਣਾ ਵੱਡੀ ਆਬਾਦੀ ਵਾਲਾ ਸ਼ਹਿਰ ਆ, ਤਾਂ ਕਰਕੇ ਕੁਛ ਕੁ ਇੰਡਸਟਰੀ ਦਾ ਹੱਬ ਆ, ਹੈ ਨਾ, ਇੰਡਸਟਰੀ ਆ ਸਾਰੀ, ਪਰ ਉਹਦੇ ਰੂਲ ਐਂਡ ਰੈਗੂਲੇਸ਼ਨ ਹੋਣਗੇ ਯਾਰ ਕੋਈ ਨਾ ਕੋਈ ਤਾਂ, ਵੀ ਜੇ ਤੁਸੀਂ ਪਾਣੀ ਪਾਉਣਾ ਦਰਿਆ 'ਚ ਤਾਂ ਟਰੀਟ ਕਰਕੇ ਪਾਉਣਾ ਜਾਂ ਕਿਵੇਂ। ਜਿਹਦਾ ਜੀਅ ਕਰ ਰਿਹਾ ਵੀ ਬਸ ਠੀਕ ਆ, ਆਪਣਾ ਕੰਮ ਇੱਥੋਂ ਪਾਣੀ ਆ ਕੇ ਰਲ ਗਿਆ ਇਹਦੇ ਵਿੱਚ ਤਾਂ ਸਾਡਾ ਕੰਮ ਖਤਮ, ਸਾਡੇ ਘਰ ਦਾ ਪਾਣੀ ਹੈ ਜਿਹੜਾ ਨਿਕਾਸ ਹੋ ਗਿਆ, ਅੱਗੇ ਉਹਨੂੰ ਕੋਈ ਪੀ ਰਿਹਾ, ਉਹਨੂੰ ਖੇਤੀ ਲਈ ਵਰਤ ਰਿਹਾ, ਸਾਨੂੰ ਮੈਟਰ ਹੀ ਨਹੀਂ ਕਰਦਾ। ਹੁਣ ਲੁਧਿਆਣੇ ਨੂੰ ਸਬਜ਼ੀ ਜਿਹੜੀ ਜਾਂਦੀ ਹੈ ਨਾ, ਸਾਰੇ ਲੁਧਿਆਣੇ ਨੂੰ, ਉਹ ਇੱਥੇ ਆਹ ਖੇਤਾਂ 'ਚ ਜਿੱਥੋਂ ਦੀ ਬੁੱਢਾ ਦਰਿਆ ਲੰਘਦਾ ਨਾ, ਆਹ ਖੇਤਾਂ ਦੀ ਸਬਜ਼ੀ ਆਉਂਦੀ ਆ ਅਤੇ ਇਹੀ ਪਾਣੀ ਵਰਤਿਆ ਜਾਂਦਾ ਉਹ ਸਬਜ਼ੀ ਦੇ ਵਿੱਚ। ਇੱਥੇ ਜਿਹੜੀ ਖੇਤੀ ਹੁੰਦੀ ਆ, ਹੁਣ ਡਾਇਰੈਕਟਲੀ ਨਹੀਂ ਵਰਤਿਆ ਜਾਂਦਾ, ਪਰ ਜਦੋਂ ਆਹ ਪਾਣੀ ਜਾਂਦਾ, ਕਿਉਂਕਿ ਕੱਚਾ ਗਾ, ਇਹ ਪੱਕਾ ਤਾਂ ਹੈ ਨਹੀਂ ਗਾ, ਜਦੋਂ ਇਹ ਕੱਚਾ ਗਾ ਤਾਂ ਫਿਰ ਪਾਣੀ ਇਹਦਾ ਧਰਤੀ ਦੇ ਵਿੱਚ ਵੀ ਰਿਸਦਾ ਕੁਛ ਕੁ, ਅਤੇ ਉਹੀ ਟਿਊਬਵੈੱਲ ਖਿੱਚ ਕੇ ਦੁਬਾਰਾ ਦੇ ਰਹੇ ਨੇ, ਉਸੇ ਨਾਲ ਖੇਤੀ ਹੋ ਰਹੀ ਆ। ਅਤੇ ਇੱਥੋਂ ਹੀ ਜਿਵੇਂ ਲੁਧਿਆਣੇ ਵਾਲੇ ਕਹਿੰਦੇ ਸਾਡਾ ਤਾਂ ਮੈਟਰ ਆ ਕਿਸ ਦਾ, ਸਾਨੂੰ ਤਾਂ ਫਰਕ ਨਹੀਂ ਪੈਂਦਾ ਪਾਣੀ ਜਾਂਦਾ ਕਿੱਧਰ ਵੀ ਜਾਵੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਦੀ ਨਹੀਂ ਯਾਰ, ਇਹ ਇਕੱਲੇ ਇਕੱਲੇ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਪਾਣੀ ਨੂੰ ਪਹਿਲਾਂ ਤਾਂ ਸਭ ਤੋਂ ਘੱਟ ਵੇਸਟ ਕਰੀਏ, ਪਾਣੀ ਬੇਲੋੜਾ ਨਾ ਡੋਲੀਏ ਅਸੀਂ, ਜਿੱਥੇ ਪਾਣੀ ਦੀ ਬਚਤ ਹੋ ਸਕਦੀ ਹੈ ਪਾਣੀ ਦੀ ਬਚਤ ਕਰੀਏ, ਕਿਉਂਕਿ ਲਿਮਟਿਡ ਸੋਰਸ ਹੈਗਾ, ਇਹ ਤਾਂ ਹੈ ਨਹੀਂ ਵੀ ਧਰਤੀ ਦੇ ਵਿੱਚੋਂ ਕੱਢੀ ਜਾਵਾਂਗੇ, ਕਦੇ ਤਾਂ ਮੁੱਕੂਗਾ, ਰੇਗਿਸਤਾਨ ਬਣਾ ਲਾਂਗੇ ਨਾ ਪੰਜਾਬ ਨੂੰ ਆਪਾਂ। ਜਿਹੜੇ ਫੈਕਟਰੀਆਂ ਦੇ ਵਿੱਚੋਂ ਪਾਣੀ ਆ ਰਿਹਾ, ਉਹ ਫੈਕਟਰੀ ਮਾਲਕਾਂ ਦੀ ਵੀ ਕਿਉਂ ਮੁਨਾਫਾ ਹੈਗਾ ਯਾਰ, ਉਹ ਮੁਨਾਫਾ ਕਮਾ ਰਿਹਾ ਨਾ, ਜਿਹੜਾ ਮੁਨਾਫਾ ਕਮਾਊਗਾ ਫਿਰ ਉਹਦੀ ਰਿਸਪੋਂਸੀਬਿਲਟੀ ਬਣਦੀ ਹੈ ਨਾ ਕਿ ਉਹ ਪਾਣੀ ਨੂੰ ਟਰੀਟ ਕਰੇ, ਜ਼ੀਰੋ ਵੇਸਟੇਜ ਪਾਲਿਸੀਆਂ ਲਾਈਆਂ ਜਾਣ। ਪਰ ਨਾ, ਕਿਸੇ ਨੂੰ ਕੋਈ ਫਿਕਰ ਨਹੀਂ। ਕਾਫੀ ਟਾਈਮ ਤੋਂ ਰੌਲਾ ਪੈ ਰਿਹਾ, ਲੱਖੇ ਸਿਧਾਣੇ ਹੋਰੀ ਕਾਫੀ ਟਾਈਮ ਤੋਂ ਲੱਗੇ ਹੋਏ ਆ।
ਆਹ ਹਾਲ ਆ। ਇਹ ਕਾਫੀ ਵੀਡੀਓ ਤੁਹਾਨੂੰ ਊਂ ਵੀ ਦੇਖਦੇ ਹੋ ਤੁਸੀਂ, ਜਿੱਥੋਂ ਆਹ ਵਾਲੇ ਡਰੋਨ ਸ਼ਾਟ ਲੈ ਗਏ ਆ ਨਾ ਕਿ ਵੀ ਇੱਥੋਂ ਆਹ ਹਾਲ ਹੁੰਦਾ। ਪਰ ਆਪਾਂ ਇਹ ਨਹੀਂ ਸੋਚਦੇ, ਸਾਨੂੰ ਲੱਗਦਾ ਵੀ ਉਰੋਂ ਮਿਲਦਾ ਅਤੇ ਉਦੋਂ ਬਾਅਦ ਆਪਣੇ ਆਪ ਪਾਣੀ ਸਾਫ਼ ਹੋ ਜਾਂਦਾ। ਪਾਣੀ ਆਪਣੇ ਆਪ ਸਾਫ਼ ਕਿਵੇਂ ਹੋਊਗਾ? ਆਹ ਦੇਖ ਲਓ, ਆਹ ਪਾਣੀ ਆ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਦਾ ਰੌਲਾ ਪੈਣਾ ਚਾਹੀਦਾ, ਪੰਜਾਬ ਦੇ ਵਿੱਚ ਮੁੱਦਾ ਬਣਨਾ ਚਾਹੀਦਾ ਸੀ ਪਰ ਕਦੇ ਬਣਿਆ ਨਹੀਂ, ਕਿ ਕੈਂਸਰ ਹੋਸਪਿਟਲ ਤੱਕ ਤਾਂ ਬਠਿੰਡੇ ਆ ਗਏ, ਟ੍ਰੇਨਾਂ ਚੱਲ ਪਈਆਂ, ਪਰ ਜਿਹੜਾ ਆਹ ਪਾਣੀ ਆ ਜਿੱਥੇ ਤੱਕ ਜਾ ਕੇ ਸਿੰਚਾਈ ਲਈ ਵਰਤਿਆ ਜਾਊਗਾ, ਇਹ ਜਿਹੜੀਆਂ ਫਸਲਾਂ ਦੇ ਵਿੱਚ ਇਹ ਪਾਣੀ ਵਰਤਿਆ ਜਾਂਦਾ ਨਾ, ਉਹ ਮੇਨ ਸੋਰਸ ਆ ਕੈਂਸਰ ਦਾ। ਪੰਜਾਬ ਨੂੰ ਕੈਂਸਰ ਐਵੇਂ ਥੋੜ੍ਹੀ ਹੋਇਆ, ਆਹ ਏਰੀਏ ਨੂੰ ਕੈਂਸਰ ਬੈਲਟ ਆ ਆਹ ਸਾਰਾ। ਕੁਛ ਕੁ ਚਿੱਟਾ ਪੀ ਕੇ ਮਰੀ ਜਾਂਦੇ ਨੇ ਬਾਰਡਰ ਦੇ ਨਾਲ ਵਾਲੇ ਨੇ, ਕੁਛ ਕੇ ਪਾਣੀ ਪੀ ਕੇ ਮਰ ਤਾਂ ਰਿਹਾ ਨਾ। ਇਹ ਨਾਲ ਨਾਲ ਜਾਂਦੀਆਂ ਨੇ ਦੋਨੇ ਨਹਿਰਾਂ। ਇਹ ਦੇਖੋ, ਇਹ ਚੈਨਲ ਬਣਦੇ ਇਹ 'ਚੋਂ ਇੱਕ ਨਹਿਰ ਆ ਚੱਲ ਗਈ ਸਿੰਚਾਈ ਲਈ ਅਤੇ ਅੱਗੇ ਆਹ ਵਾਲਾ ਇੱਥੋਂ ਚੱਲ ਗਈ। ਇਹਦੇ ਵਿੱਚ ਤੁਸੀਂ ਮਾਈਨਰ ਜਿਹਾ ਡਿਫਰੈਂਸ ਹੈਗਾ ਇੱਕ, ਜੇ ਤੁਸੀਂ ਦੇਖਣਾ ਚਾਹੋ ਤਾਂ ਆਪਾਂ ਦਿਖਾ ਦਿੰਦੇ ਹਾਂ। ਮਾਈਨਰ ਜਿਹਾ ਡਿਫਰੈਂਸ ਆ ਜਿਹੜਾ ਉਹ ਆ ਸਾਹਮਣੇ ਦੇਖੋ, ਆਹ ਵਾਲਾ, ਆਹ ਪਾਣੀ ਜ਼ਿਆਦਾ ਕਾਲਾ, ਇਹ ਥੋੜ੍ਹਾ ਜਿਹਾ ਘੱਟ ਆ। ਘੱਟ ਹੋਣ ਦਾ ਕਾਰਨ ਦੱਸ ਦਿੰਦੇ ਆ ਕਿ ਘੱਟ ਕਾਲਾ ਕਿਉਂ ਆ। ਤੁਸੀਂ ਆਪ ਦੇਖ ਲਓ ਕਿ ਆਹ ਬਿਆਸ ਦਾ ਪਾਣੀ ਜਿਹੜਾ ਰਲਿਆ ਨਹੀਂ ਅਤੇ ਆਹ ਸਤਲੁਜ ਦਾ ਪਾਣੀ ਦੀ ਵੀ ਡੈਂਸਿਟੀ ਹੁੰਦੀ ਹੈ ਨਾ ਅਲੱਗ-ਅਲੱਗ, ਜਿਵੇਂ ਇੱਕ ਸਮੁੰਦਰ ਨੇ, ਦੋ ਸਮੁੰਦਰ ਨੇਗੇ, ਉਹ ਆਪਸ 'ਚ ਕਦੇ ਨਹੀਂ ਮਿਲਦੇ, ਉਹਨਾਂ ਦੇ ਪਾਣੀ ਨੇ ਜਿਹੜੇ ਵੱਖਰੇ ਰਹਿੰਦੇ ਨੇ। ਇਹ ਬਿਆਸ ਦਾ ਪਾਣੀ ਆਹ ਸਾਈਡ 'ਤੇ ਆ ਗਿਆ ਅਤੇ ਸਤਲੁਜ ਦਾ ਆ। ਉਰੇ 8 ਗੇਟ ਨੇ, ਉਰੇ 6 ਨੇ। ਇਹ ਜਿਹੜਾ ਪਾਣੀ ਆ ਇਹ ਰੁਕਦਾ ਨਹੀਂ, ਇਹ ਲਗਾਤਾਰ ਜਾ ਰਿਹਾ। ਇਹ ਨਹਿਰ ਕਦੇ ਕਦੇ ਰੁਕ ਜਾਂਦੀ ਆ ਪਰ ਇਹ ਨਹੀਂ ਰੁਕਦੀ, ਇਹ ਰੈਗੂਲਰ ਬੇਸਿਸ 'ਤੇ ਚੱਲਦੀ ਆ। ਇਹ ਸਤਲੁਜ ਦਾ ਪਾਣੀ ਖਿੱਚਦੀ ਆ ਜ਼ਿਆਦਾਤਰ। ਇਹਦੇ 'ਚ ਵੀ ਸਤਲੁਜ ਦਾ ਆਉਂਦਾ, ਮੈਂ ਨਹੀਂ ਕਹਿੰਦਾ ਕਿ ਜਮੀ ਨਹੀਂ ਰਲਦਾ, ਇਹਦੇ 'ਚ ਵੀ ਸਤਲੁਜ ਦਾ ਆਉਂਦਾ ਕੁਛ ਕੁ ਪਰਸੈਂਟ, ਪਰ ਇਹਦੇ 'ਚ ਜ਼ਿਆਦਾਤਰ ਮਾਤਰਾ ਹੁੰਦੀ ਹੈ। ਜਿਵੇਂ ਆਪਾਂ ਕਹਿ ਦਈਏ 50-50 ਦੀ ਵੀ ਲਾ ਲਈਏ, 50% ਸਤਲੁਜ ਦਾ ਰਹਿ ਗਿਆ ਅਤੇ 50% ਬਿਆਸ ਦਾ ਆ ਗਿਆ, ਉਹਦੇ ਕਰਕੇ ਇੰਨਾ ਫਰਕ ਆ, ਕੋਈ ਜ਼ਿਆਦਾ ਡਿਫਰੈਂਸ ਨਹੀਂ। ਪਰ ਆਉਂਦੀ ਤਾਂ ਇਹਦੇ 'ਚ ਵੀ ਹੋਣੀ, ਪਰ ਜਿਹੜਾ ਅਸੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ ਇੰਦਰਾ ਗਾਂਧੀ ਕਨਾਲ ਦੇ ਥਰੂ, ਉਹ ਆਪਾਂ ਬਹੁਤ ਰੌਲਾ ਪਾਉਂਦੇ ਕਿ ਰਾਜਸਥਾਨ ਨੂੰ ਪਾਣੀ ਜਾ ਰਿਹਾ। ਮੈਂ ਕਹਿੰਦਾ ਠੀਕ ਆ, ਜੇ ਕਿਤੇ ਨਾ ਕਿਤੇ ਜਾ ਰਿਹਾ, ਜੇ ਇਹ ਪਾਣੀ ਡਾਇਰੈਕਟ ਤੁਸੀਂ ਸਿੰਚਾਈ ਲਈ ਵਰਤ ਲਓ ਇੰਨੀ ਦੂਰ ਆਉਣ ਤੋਂ ਪਹਿਲਾਂ ਪਹਿਲਾਂ, ਬਿਆਸ ਮਿਲਣ ਤੋਂ ਪਹਿਲਾਂ ਪਹਿਲਾਂ, ਜੇ ਸਿੱਧਾ ਇਕੱਲੇ ਸਤਲੁਜ ਦਾ ਪਾਣੀ ਤੁਸੀਂ ਦੇ ਦਿਓ ਖੇਤਾਂ ਨੂੰ, ਮੈਂ ਕਹਿੰਦਾ ਛੱਡਣਾ ਹੀ ਕੁਛ ਨਹੀਂ ਆਪਾਂ ਨੇ। ਹੁਣ ਇੱਕ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇੱਥੋਂ ਦੀ ਨਹਿਰ ਆਊਗੀ, ਉਹਦਾ ਵੀ ਕੋਈ ਬਜਟ ਹੋਣਾ, ਪਰ ਮੈਂ ਕਹਿੰਦਾ ਉਹ ਨਹਿਰ ਰਹਿਣ ਦਿਓ ਤੁਸੀਂ, ਜਿਸ ਤਰੀਕੇ ਨਾਲ ਵੀ ਆ ਏਰੀਆ ਸਰਵਾਈਵ ਕਰ ਰਿਹਾ ਹੈਗਾ ਉਹਨੂੰ ਕਰ ਲੈਣ ਦਿਓ, ਕੁਛ ਨਹੀਂ ਹੁੰਦਾ ਹੈਗਾ। ਇਸ ਸਾਈਡ 'ਤੇ ਜਿਹੜੀ ਸਰਵਾਈਵ ਕਰ ਰਹੇ ਨੇ ਲੋਕ, ਜਿਵੇਂ ਵੀ ਆ ਰਿਹਾ ਪਾਈਪਾਂ ਦੇ ਥਰੂ ਪਾਣੀ ਆ ਰਿਹਾ, ਘੱਟ ਆ ਰਿਹਾ, ਵੱਧ ਆ ਰਿਹਾ, ਕੋਈ ਚੱਕਰ ਨਹੀਂ। ਪਰ ਜੇ ਤੁਸੀਂ ਆਹ ਪਾਣੀ ਦੇਣਾ ਤਾਂ ਮੈਂ ਕਹਿਣਾ ਰਹਿਣ ਦਿਓ ਮੁੱਖ ਮੰਤਰੀ ਸਾਹਿਬ, ਉਹੀ ਪੈਸਾ ਜਿਹੜਾ ਆਪਾਂ ਨਹਿਰ ਪੱਟਣ 'ਤੇ ਲਾਵਾਂਗੇ, ਉਸੇ ਪੈਸੇ ਨਾਲ ਆਪਾਂ ਜਾ ਕੇ ਲੁਧਿਆਣੇ ਦਾ ਜਿਹੜਾ ਬੁੱਢਾ ਦਰਿਆ ਗਾ ਉਹਦਾ ਟਰੀਟਮੈਂਟ ਕਰ ਦਈਏ ਆਹ ਗੰਦੇ ਪਾਣੀ ਦਾ।
ਜੇ ਕਰ ਸਕਦੇ ਹਾਂ। ਤੇ ਦੋਸਤੋ, ਪਤਾ ਨਹੀਂ ਕੱਲ੍ਹ ਨੂੰ ਕੀ ਹੋਊਗਾ ਕੀ ਨਾ ਹੋਊਗਾ, ਦੇਖਣ ਮੈਂ ਵੀ ਜਾਊਂਗਾ, ਤੁਸੀਂ ਵੀ ਚੱਲਿਓ, ਆਪਾਂ ਚੱਲਦੇ ਹਾਂ, ਕਿਉਂਕਿ ਮਸਲਾ ਪਾਣੀ ਦਾ। ਤੇ ਪੰਜਾਬ ਆਪਣਾ ਨਾਮ ਹੈ ਪੰਜਾਬ ਦਾ ਜਿਹੜਾ ਪਿਆ ਗਾ, ਉਹ ਪੰਜ ਦਰਿਆਵਾਂ ਦੀ ਧਰਤੀ ਤੋਂ ਪਿਆ ਕਿ ਪਾਣੀਆਂ ਦੀ ਧਰਤੀ ਆ। ਤੇ ਅੱਜ ਅਸੀਂ ਪਾਣੀ ਛੱਡਿਆ ਨਹੀਂ ਪੀਣ ਯੋਗ। ਇਹ ਪਹਿਲਾਂ ਦਰਿਆ ਸੀ, ਇਹਨੂੰ ਦਰਿਆ ਕੰਸੀਡਰ ਕੀਤਾ ਜਾਂਦਾ ਸੀਗਾ। ਤੇ ਕਦੇ ਵਾਸਤੇ ਵੀ ਕੋਈ ਵੀ ਜਿਹੜੀ ਸਿਵਲਾਈਜੇਸ਼ਨ ਕਿਤੇ ਵੀ ਵਸੀ ਆ, ਉਹ ਪਾਣੀ ਦੇ ਸਰੋਤਾਂ ਦੇ ਕੋਲ ਵਸੀ ਹੈਗੀ। ਕਦੇ ਵਾਸਤੇ ਨਹੀਂ ਹੋਇਆ ਕਿ ਪਾਣੀ ਦੇ ਸਰੋਤਾਂ ਤੋਂ ਦੂਰ ਹਿਊਮਨ ਪੋਪੂਲੇਸ਼ਨ ਆ ਜਿਹੜੀ ਉਹ ਵਸੀ ਹੋਵੇ ਕਿਤੇ ਜਾ ਕੇ। ਇਹ ਸੋਰਸ ਆ ਪਾਣੀ ਲਾਈਫ ਦਾ। ਜਿਵੇਂ ਹੁਣ ਇਹ ਦਰਿਆ ਦੇ ਕਾਰਨ, ਇਹ ਦਰਿਆ ਕਰਕੇ ਲੁਧਿਆਣਾ ਵਸਿਆ ਸੀ, ਇਹ 'ਚੋਂ ਪਾਣੀ ਲੁਧਿਆਣਾ ਪਹਿਲਾਂ ਪੀਂਦਾ ਸੀ, ਇਹ ਦਰਿਆ ਦਾ ਪਾਣੀ ਪੀ ਕੇ ਉਰੇ ਲੋਕ ਵਸਣੇ ਸ਼ੁਰੂ ਹੋਏ। ਤੇ ਪਰ ਹੁਣ ਲੋਕ ਇਹ 'ਚੋਂ ਪਾਣੀ ਪੀਂਦੇ ਨਹੀਂ, ਪਰ ਹਾਂ ਆਪਣਾ ਗੰਦਾ ਪਾਣੀ ਇਹਦੇ 'ਚ ਜ਼ਰੂਰ ਸੁੱਟਦੇ ਆ। ਉਹੀ ਚੀਜ਼ਾਂ ਬਾਕੀ ਇੱਥੇ ਵੀ ਨਹੀਂ, ਇਹ ਸਾਰੀਆਂ ਨਦੀਆਂ ਦਾ ਹਾਲ ਆ। ਜੇ ਆਪਾਂ ਇਸ ਸਾਈਡ 'ਤੇ ਵੀ ਆ ਜਾਈਏ, ਗੰਗਾ 'ਚ ਪਾਣੀ, ਜਮੁਨਾ 'ਚ ਪਾਣੀ ਪਾਉਂਦੇ ਨੇ ਲੋਕ, ਦਿੱਲੀ ਦਾ ਜਿਹੜੀ ਜਮੁਨਾ ਉਹਦਾ ਵੀ ਕਾਫੀ ਬੁਰਾ ਹਾਲ ਆ ਦਿੱਲੀ ਦੇ ਵਿੱਚ। ਪਰ ਅੱਜ ਆਪਣਾ ਜਿਹੜਾ ਮੁੱਖ ਕਾਰਨ ਆ, ਉਹ 'ਤੇ ਕਦੇ ਫਿਰ ਗੱਲ ਕਰਾਂਗੇ ਆਪਾਂ। ਮੁੱਖ ਕਾਰਨ ਆ ਜਿਹੜਾ ਉਹ ਆ ਨਾਲੇ ਦਾ, ਕਿ ਇਹਦਾ ਪਾਣੀ ਸਤਲੁਜ ਦੇ ਵਿੱਚ ਪੈਣ ਤੋਂ ਕਿਵੇਂ ਰੋਕਿਆ ਜਾਵੇ, ਪਾਣੀ ਦਾ ਹੱਲ ਕੀ ਕੀਤਾ ਜਾਵੇ। ਸਰਕਾਰ ਦੀਆਂ ਅੱਖਾਂ ਬੰਦ ਨੇ, ਕਿਉਂਕਿ ਕਹਿੰਦੇ ਪ੍ਰੋਜੈਕਟ ਮਹਿੰਗਾ ਗਾ। ਪਹਿਲਾਂ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਸੀਗਾ ਕਿ ਅਸੀਂ ਜਮੁਨਾ ਨਦੀ ਹੈ ਜਿਹੜੀ ਉਹਨੂੰ ਸਾਫ਼ ਕਰ ਦਾਂਗੇ, ਪਰ ਨਾ, ਉਹ ਪੋਸੀਬਲ ਨਹੀਂ ਹੋ ਪਾਇਆ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀ ਪਟਿਆਲੇ ਵਾਲੀ, ਵੀ ਪਟਿਆਲੇ ਤੋਂ ਜਿਹੜੀ ਪਟਿਆਲੇ ਵਾਲੀ ਨਹਿਰ ਆ ਉਹਦਾ ਪਾਣੀ ਨੀਲਾ ਕਿਉਂ ਆ? ਆਹ ਨਹਿਰ ਆ, ਇਹ ਡਾਇਰੈਕਟਲੀ ਨੰਗਲ ਡੈਮ ਤੋਂ ਨਿਕਲਦੀ ਆ। ਆਹ ਨਿਕਲਦੀਆਂ ਨੇ ਦੋ ਨਹਿਰਾਂ। ਇਹ ਵੀ ਪਾਣੀ ਅਗਾਂਹ ਅੱਗੇ ਜਾਂਦਾ, ਆਪਣਾ ਪੰਜਾਬ ਨਹੀਂ ਵਰਤਦਾ ਇਹਨੂੰ, ਜ਼ਿਆਦਾਤਰ ਪਾਣੀ ਹਰਿਆਣੇ ਨੂੰ ਅਤੇ ਦਿੱਲੀ ਨੂੰ ਜਾਂਦਾ ਇਹਨਾਂ ਨਹਿਰਾਂ ਦਾ। ਅਤੇ ਇੱਥੋਂ ਚੱਲਦੀ ਆ। ਇਹ ਪਾਣੀ ਇੰਨਾ ਸਾਫ਼ ਆ, ਇਹ ਪਾਣੀ ਪੀ ਸਕਦੇ ਹਾਂ ਆਪਾਂ, ਕਿਉਂਕਿ ਇਹਦੇ 'ਚ ਕੋਈ ਇੰਪਿਉਰਿਟੀ ਨਹੀਂ, ਉੱਪਰ ਕਿਸੇ ਨੇ ਮਿਲਾਵਟ ਕੀਤੀ ਨਹੀਂ, ਨੇਚਰ 'ਚੋਂ ਆ ਰਿਹਾ ਡਾਇਰੈਕਟ ਪਾਣੀ। ਅਤੇ ਇਹ ਪਾਣੀ ਹੌਲੀ ਹੌਲੀ ਪੰਜਾਬ ਦੇ ਵਿੱਚ ਦੀ ਆਉਂਦਾ, ਜਦੋਂ ਮਿੱਟੀ ਵਿੱਚ ਦੀ ਆਉਂਦਾ ਤਾਂ ਮਿੱਟੀ ਘੁਲਦੀ ਆ। ਇਹਨਾਂ ਦਰਿਆਵਾਂ ਕਰਕੇ ਪੰਜਾਬ ਦੀ ਧਰਤੀ ਉਪਜਾਊ ਸੀ, ਕਿਉਂਕਿ ਉਪਜਾਊ ਮਿੱਟੀ ਉੱਪਰੋਂ ਆਉਂਦੀ ਸੀ ਖਣਿਜ ਲੈ ਕੇ। ਉਹ ਜਦੋਂ ਹੜ੍ਹ ਆਉਂਦੇ ਸੀਗੇ ਉਦੋਂ ਆਪਣੇ ਪੰਜਾਬ ਦੀ ਆਹ ਧਰਤੀ ਆ ਜਿਹੜੀ, ਇਹ ਦਰਿਆਵਾਂ ਨੇ ਬਣਾ ਕੇ ਦਿੱਤੀ ਆ। ਪਰ ਹੁਣ ਅਸੀਂ ਇਹਨਾਂ ਦਰਿਆਵਾਂ ਦਾ ਜਿਹੜਾ ਧੰਨਵਾਦ ਕਰ ਰਹੇ ਹਾਂ ਕਿ ਤੁਸੀਂ ਸਾਡੇ ਪੰਜਾਬ ਦੀ ਧਰਤੀ ਨੂੰ ਇੰਨਾ ਉਪਜਾਊ ਕੀਤਾ, ਤਾਂ ਅਸੀਂ ਧੰਨਵਾਦ ਕਰ ਰਹੇ ਹਾਂ ਐਵੇਂ ਆਹ ਜ਼ਹਿਰਾਂ ਪਾ ਕੇ। ਸੰਭਲ ਜੋ, ਸਮਾਂ ਗਾ, ਕਿਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕੋਸਣ ਨਾ।